ਦੇਖੋ ਜੀ, ਕਿਸਾਨਾਂ ਦਾ ਦੇਖੋ, ਦੋ ਚੀਜ਼ਾਂ ਨੇ।
रहने वाले हैं विधान
ਜਿਹੜਾ ਸਾਡਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਉਹ ਕਿਸਾਨ ਹਿਤੈਸ਼ੀ ਹੈ ਔਰ ਕਿਸਾਨਾਂ ਹਮੇਸ਼ਾ ਬੜੇ ਖੁੱਲੇ ਦਿਲ ਦੇ ਨਾਲ ਮਾਨ ਸਾਹਿਬ ਮਿਲਦੇ ਆ। ਔਰ ਮੇਰਾ ਖਿਆਲ ਹੈ ਜਦ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਆ, ਕਿਸਾਨਾਂ ਦੇ ਨਾਲ ਰਾਤ ਨੂੰ 2-2 ਵਜੇ ਤੱਕ, 1 ਵਜੇ ਤੱਕ ਮੀਟਿੰਗਾਂ ਸ਼ਾਮਲ ਹੁੰਦੇ ਰਹੇ ਆ। ਔਰ ਕਿਸਾਨ ਹਿਤੈਸ਼ੀ ਹੈ, ਕਿਸਾਨਾਂ ਨੂੰ ਪਿਆਰ ਕਰਦਾ ਔਰ ਕਿਸਾਨ ਦੇ ਘਰ ਭਗਵੰਤ ਸਿੰਘ ਮਾਨ ਜਿਹੜਾ ਪੈਦਾ ਹੋਇਆ, ਇਸ ਕਰਕੇ ਕਿਸਾਨਾਂ ਦਾ ਦਰਦ ਜ਼ਿਆਦਾ। ਦੇਖੋ ਜੀ, ਕਿਸਾਨਾਂ ਦਾ ਦੇਖੋ, ਦੋ ਚੀਜ਼ਾਂ ਨੇ।
रहने वाले हैं विधान
ਜਿਹੜਾ ਸਾਡਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਉਹ ਕਿਸਾਨ ਹਿਤੈਸ਼ੀ ਹੈ ਔਰ ਕਿਸਾਨਾਂ ਹਮੇਸ਼ਾ ਬੜੇ ਖੁੱਲੇ ਦਿਲ ਦੇ ਨਾਲ ਮਾਨ ਸਾਹਿਬ ਮਿਲਦੇ ਆ। ਔਰ ਮੇਰਾ ਖਿਆਲ ਹੈ ਜਦ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਆ, ਕਿਸਾਨਾਂ ਦੇ ਨਾਲ ਰਾਤ ਨੂੰ 2-2 ਵਜੇ ਤੱਕ, 1 ਵਜੇ ਤੱਕ ਮੀਟਿੰਗਾਂ ਸ਼ਾਮਲ ਹੁੰਦੇ ਰਹੇ ਆ। ਔਰ ਕਿਸਾਨ ਹਿਤੈਸ਼ੀ ਹੈ, ਕਿਸਾਨਾਂ ਨੂੰ ਪਿਆਰ ਕਰਦਾ ਔਰ ਕਿਸਾਨ ਦੇ ਘਰ ਭਗਵੰਤ ਸਿੰਘ ਮਾਨ ਜਿਹੜਾ ਪੈਦਾ ਹੋਇਆ, ਇਸ ਕਰਕੇ ਕਿਸਾਨਾਂ ਦਾ ਦਰਦ ਜ਼ਿਆਦਾ। ਦੇਖੋ ਜੀ, ਕਿਸਾਨਾਂ ਦਾ ਦੇਖੋ, ਦੋ ਚੀਜ਼ਾਂ ਨੇ।
रहने वाले हैं विधान
ਜਿਹੜਾ ਸਾਡਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਉਹ ਕਿਸਾਨ ਹਿਤੈਸ਼ੀ ਹੈ ਔਰ ਕਿਸਾਨਾਂ ਹਮੇਸ਼ਾ ਬੜੇ ਖੁੱਲੇ ਦਿਲ ਦੇ ਨਾਲ ਮਾਨ ਸਾਹਿਬ ਮਿਲਦੇ ਆ। ਔਰ ਮੇਰਾ ਖਿਆਲ ਹੈ ਜਦ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਆ, ਕਿਸਾਨਾਂ ਦੇ ਨਾਲ ਰਾਤ ਨੂੰ 2-2 ਵਜੇ ਤੱਕ, 1 ਵਜੇ ਤੱਕ ਮੀਟਿੰਗਾਂ ਸ਼ਾਮਲ ਹੁੰਦੇ ਰਹੇ ਆ। ਔਰ ਕਿਸਾਨ ਹਿਤੈਸ਼ੀ ਹੈ, ਕਿਸਾਨਾਂ ਨੂੰ ਪਿਆਰ ਕਰਦਾ ਔਰ ਕਿਸਾਨ ਦੇ ਘਰ ਭਗਵੰਤ ਸਿੰਘ ਮਾਨ ਜਿਹੜਾ ਪੈਦਾ ਹੋਇਆ, ਇਸ ਕਰਕੇ ਕਿਸਾਨਾਂ ਦਾ ਦਰਦ ਜ਼ਿਆਦਾ। ਦੇਖੋ ਜੀ, ਕਿਸਾਨਾਂ ਦਾ ਦੇਖੋ, ਦੋ ਚੀਜ਼ਾਂ ਨੇ।
रहने वाले हैं विधान
ਜਿਹੜਾ ਸਾਡਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਉਹ ਕਿਸਾਨ ਹਿਤੈਸ਼ੀ ਹੈ ਔਰ ਕਿਸਾਨਾਂ ਹਮੇਸ਼ਾ ਬੜੇ ਖੁੱਲੇ ਦਿਲ ਦੇ ਨਾਲ ਮਾਨ ਸਾਹਿਬ ਮਿਲਦੇ ਆ। ਔਰ ਮੇਰਾ ਖਿਆਲ ਹੈ ਜਦ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਆ, ਕਿਸਾਨਾਂ ਦੇ ਨਾਲ ਰਾਤ ਨੂੰ 2-2 ਵਜੇ ਤੱਕ, 1 ਵਜੇ ਤੱਕ ਮੀਟਿੰਗਾਂ ਸ਼ਾਮਲ ਹੁੰਦੇ ਰਹੇ ਆ। ਔਰ ਕਿਸਾਨ ਹਿਤੈਸ਼ੀ ਹੈ, ਕਿਸਾਨਾਂ ਨੂੰ ਪਿਆਰ ਕਰਦਾ ਔਰ ਕਿਸਾਨ ਦੇ ਘਰ ਭਗਵੰਤ ਸਿੰਘ ਮਾਨ ਜਿਹੜਾ ਪੈਦਾ ਹੋਇਆ, ਇਸ ਕਰਕੇ ਕਿਸਾਨਾਂ ਦਾ ਦਰਦ ਜ਼ਿਆਦਾ। ਦੇਖੋ ਜੀ, ਕਿਸਾਨਾਂ ਦਾ ਦੇਖੋ, ਦੋ ਚੀਜ਼ਾਂ ਨੇ।
रहने वाले हैं विधान
ਜਿਹੜਾ ਸਾਡਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਉਹ ਕਿਸਾਨ ਹਿਤੈਸ਼ੀ ਹੈ ਔਰ ਕਿਸਾਨਾਂ ਹਮੇਸ਼ਾ ਬੜੇ ਖੁੱਲੇ ਦਿਲ ਦੇ ਨਾਲ ਮਾਨ ਸਾਹਿਬ ਮਿਲਦੇ ਆ। ਔਰ ਮੇਰਾ ਖਿਆਲ ਹੈ ਜਦ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਆ, ਕਿਸਾਨਾਂ ਦੇ ਨਾਲ ਰਾਤ ਨੂੰ 2-2 ਵਜੇ ਤੱਕ, 1 ਵਜੇ ਤੱਕ ਮੀਟਿੰਗਾਂ ਸ਼ਾਮਲ ਹੁੰਦੇ ਰਹੇ ਆ। ਔਰ ਕਿਸਾਨ ਹਿਤੈਸ਼ੀ ਹੈ, ਕਿਸਾਨਾਂ ਨੂੰ ਪਿਆਰ ਕਰਦਾ ਔਰ ਕਿਸਾਨ ਦੇ ਘਰ ਭਗਵੰਤ ਸਿੰਘ ਮਾਨ ਜਿਹੜਾ ਪੈਦਾ ਹੋਇਆ, ਇਸ ਕਰਕੇ ਕਿਸਾਨਾਂ ਦਾ ਦਰਦ ਜ਼ਿਆਦਾ। ਦੇਖੋ ਜੀ, ਕਿਸਾਨਾਂ ਦਾ ਦੇਖੋ, ਦੋ ਚੀਜ਼ਾਂ ਨੇ।
रहने वाले हैं विधान
ਜਿਹੜਾ ਸਾਡਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਉਹ ਕਿਸਾਨ ਹਿਤੈਸ਼ੀ ਹੈ ਔਰ ਕਿਸਾਨਾਂ ਹਮੇਸ਼ਾ ਬੜੇ ਖੁੱਲੇ ਦਿਲ ਦੇ ਨਾਲ ਮਾਨ ਸਾਹਿਬ ਮਿਲਦੇ ਆ। ਔਰ ਮੇਰਾ ਖਿਆਲ ਹੈ ਜਦ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਆ, ਕਿਸਾਨਾਂ ਦੇ ਨਾਲ ਰਾਤ ਨੂੰ 2-2 ਵਜੇ ਤੱਕ, 1 ਵਜੇ ਤੱਕ ਮੀਟਿੰਗਾਂ ਸ਼ਾਮਲ ਹੁੰਦੇ ਰਹੇ ਆ। ਔਰ ਕਿਸਾਨ ਹਿਤੈਸ਼ੀ ਹੈ, ਕਿਸਾਨਾਂ ਨੂੰ ਪਿਆਰ ਕਰਦਾ ਔਰ ਕਿਸਾਨ ਦੇ ਘਰ ਭਗਵੰਤ ਸਿੰਘ ਮਾਨ ਜਿਹੜਾ ਪੈਦਾ ਹੋਇਆ, ਇਸ ਕਰਕੇ ਕਿਸਾਨਾਂ ਦਾ ਦਰਦ ਜ਼ਿਆਦਾ। ਦੇਖੋ ਜੀ, ਕਿਸਾਨਾਂ ਦਾ ਦੇਖੋ, ਦੋ ਚੀਜ਼ਾਂ ਨੇ।
रहने वाले हैं विधान
ਜਿਹੜਾ ਸਾਡਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਉਹ ਕਿਸਾਨ ਹਿਤੈਸ਼ੀ ਹੈ ਔਰ ਕਿਸਾਨਾਂ ਹਮੇਸ਼ਾ ਬੜੇ ਖੁੱਲੇ ਦਿਲ ਦੇ ਨਾਲ ਮਾਨ ਸਾਹਿਬ ਮਿਲਦੇ ਆ। ਔਰ ਮੇਰਾ ਖਿਆਲ ਹੈ ਜਦ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਆ, ਕਿਸਾਨਾਂ ਦੇ ਨਾਲ ਰਾਤ ਨੂੰ 2-2 ਵਜੇ ਤੱਕ, 1 ਵਜੇ ਤੱਕ ਮੀਟਿੰਗਾਂ ਸ਼ਾਮਲ ਹੁੰਦੇ ਰਹੇ ਆ। ਔਰ ਕਿਸਾਨ ਹਿਤੈਸ਼ੀ ਹੈ, ਕਿਸਾਨਾਂ ਨੂੰ ਪਿਆਰ ਕਰਦਾ ਔਰ ਕਿਸਾਨ ਦੇ ਘਰ ਭਗਵੰਤ ਸਿੰਘ ਮਾਨ ਜਿਹੜਾ ਪੈਦਾ ਹੋਇਆ, ਇਸ ਕਰਕੇ ਕਿਸਾਨਾਂ ਦਾ ਦਰਦ ਜ਼ਿਆਦਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।